ਮੈਂ ਤਾਂ ਮਹਿਸੂਸ ਕਰਦਾ ਕਿ ਵੱਡੀ ਗੱਲ ਤਾਂ ਇਹ ਹੋ ਗਈ ਕਿ ਸਿੱਖ ਸਿਆਸਤ ਦੇ ਅੰਦਰ ਇਹ ਜਿਹੜੀ ਭਰਾ ਮਾਰੂ ਜੰਗ ਹੈ ਨਾ, ਇਹ ਸਭ ਤੋਂ ਖਤਰਨਾਕ।
ਜੀ,
ਇਸ ਭਰਾ ਮਾਰੂ ਜੰਗ ਨੇ ਜਿਹੜੀ ਹੈ ਸਿੱਖ ਸਿਆਸਤ ਦਾ ਮੂੰਹ ਤੇ ਮੁਹਾਂਦਰਾ ਜਿਹੜਾ ਹੈ ਉਹ ਵਿਗਾੜ ਕੇ ਰੱਖ ਦਿੱਤਾ। ਔਰ ਸਿੱਖ ਸਿਆਸਤ ਦਾ ਕਮਜ਼ੋਰ ਹੋਣਾ ਪੰਜਾਬ 'ਚ ਕਿਸੇ ਵੀ ਤਰੀਕੇ ਦੇਸ਼ ਦੇ ਹਿੱਤ 'ਚ ਨਹੀਂ ਹੈ। ਇੱਥੇ ਸਿੱਖ ਸਿਆਸਤ ਭਾਰੂ ਰਹਿਣੀ ਚਾਹੀਦੀ ਹੈ, ਇਹਦੇ ਇਹਦੇ 'ਚ ਕੋਈ ਦੂਜੀ ਗੱਲ ਨਹੀਂ।
ਜੀ, ਚਾਹੇ ਵਿਦਇਨ ਦਾ ਪਾਰਟੀ ਹੋਵੇ।
ਹਾਂ, ਸਰਹੱਦੀ ਸੂਬਾ ਹੈ ਇਹ, ਸਰਹੱਦੀ ਸੂਬਾ ਹੈ, ਇਹਦੇ 'ਚ ਕੋਈ ਦੋ ਦੋ ਦੂਸਰੀ ਗੱਲ ਨਹੀਂ ਹੈ।
ਜੀ,
ਕਿਸੇ ਨੇ ਤਾਂ ਸਿੱਖ ਸੈਂਟੀਮੈਂਟ ਦੀ ਨੁਮਾਇੰਦਗੀ ਕਰਨੀ ਹੈ ਔਰ ਕਿਤੇ ਤਾਂ ਕਰਨੀ ਹੈ, ਐਡਾ ਬੜਾ ਦੇਸ਼ ਹੈ ਤੇ ਛੋਟਾ ਜਿਹਾ ਸੂਬਾ ਹੈ ਇਹ, ਤੇ ਜੇ ਇੱਥੇ ਸਿੱਖ ਸੈਂਟੀਮੈਂਟ ਦੀ ਨੁਮਾਇੰਦਗੀ ਪ੍ਰੋਪਰ ਹੁੰਦੀ ਰਹੇ ਤੇ ਹੋਣੀ ਚਾਹੀਦੀ ਹੈ। ਲੇਕਿਨ ਇਹ ਅਨਫੋਰਚੂਨੇਟ ਹੈ ਕਿ ਪਿਛਲੇ ਕੁਝ ਸਮਿਆਂ ਤੋਂ ਸਿੱਖ ਸੈਂਟੀਮੈਂਟਸ ਦੀ ਨੁਮਾਇੰਦਗੀ ਹੋ ਨਹੀਂ ਰਹੀ,
ਪ੍ਰੋਪਰ ਤਰੀਕੇ ਨਾਲ ਫਿਰ ਤੁਹਾਨੂੰ ਲੱਗਦਾ ਕਿ ਦੂਜੀਆਂ ਫੋਰਸਸ ਆ ਜਾਂਦੀਆਂ ਜੇ ਪ੍ਰੋਪਰ ਨਹੀਂ ਹੋ ਰਹੀ ਤੇ?
ਨਹੀਂ ਹੋ ਰਹੀ। ਦੇਖੋ, ਮੈਂ ਇਹਦੇ 'ਚ ਕਰੂੰਗਾ ਤਾਂ ਗੱਲ ਕਹੂੰਗਾ ਤਾਂ ਬਹੁਤ ਚੀਜ਼ਾਂ ਉਹਦੇ 'ਚ ਸ਼ਾਮਲ ਹੋ ਜਾਣਗੀਆਂ। ਇਹ ਵੀ ਇੱਕ ਯੋਜਨਾਬੱਧ ਤਰੀਕੇ ਨਾਲ, ਇੱਕ ਬੜੀ ਪਲੈਨਿੰਗ ਦੇ ਨਾਲ ਕਈ ਲੋਕਾਂ ਨੇ ਮਿਲ ਕੇ, ਉਹਦੇ 'ਚ ਬਹੁਤ ਸਾਰੇ ਲੋਕ ਸ਼ਾਮਲ ਹੈ, ਮੈਂ ਵਾਜਬ ਨਹੀਂ ਹੋਏਗਾ ਕਿ ਇਹਦਾ ਨਾਂ ਲੈਣਾ, ਐ ਸਿੱਖ ਸਿਆਸਤ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਦੇ ਵਿੱਚ ਗਲਤ ਪਾਸੇ ਚੱਲ ਪਏ ਔਰ ਜਿਹਦਾ ਫਾਇਦਾ ਰੈਡੀਕਲਾਈਜੇਸ਼ਨ ਵੱਲ ਹੋਇਆ।
ਹੂੰ ਜੀ, ਹੂੰ ਹੂੰ
ਜੇ ਤੁਸੀਂ ਲਗਾਤਾਰ ਜਿਹੜੀ ਮੋਡਰੇਟ ਜਿਹੜੀ ਲੀਡਰਸ਼ਿਪ ਹੈ ਉਹਨੂੰ ਦਬਾਉਂਦੇ ਰਹੋਗੇ,
ਹੂੰ
ਉਹਨੂੰ ਇਕੱਲਿਆਂ ਛੱਡ ਦੋਗੇ,
ਹੂੰ
ਉਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਤੇ ਫਿਰ ਉਹਦਾ ਲਾਭ ਜਿਹੜਾ ਹੈ ਉਹ ਕੁਝ ਹੋਰ ਲੋਕ ਲੈ ਜਾਂਦੇ ਆ। ਔਰ ਰੈਡੀਕਲਾਈਜੇਸ਼ਨ ਦਾ ਜਿਹੜਾ ਪੰਜਾਬ ਦਾ ਇਤਿਹਾਸ ਹੈ ਉਹ ਇਹ ਹੈ ਕਿ ਕੁਝ ਲੋਕ ਤਾਂ ਵੱਖਰੇ ਮੁਲਕ ਦੀ ਗੱਲ ਸੰਨ ਸੰਤਾਲੀ ਤੋਂ ਪਹਿਲਾਂ ਵੀ ਕਰਦੇ ਸੀ, ਲੇਕਿਨ ਉਹ ਬਹੁਤ ਛੋਟਾ ਸੈਕਸ਼ਨ ਰਿਹਾ ਹਮੇਸ਼ਾ।
ਅੱਛਾ ਜੀ, ਹੂੰ
ਅੱਜ ਵੀ ਜਿਹੜਾ ਵੱਖਵਾਦੀ ਸੈਕਸ਼ਨ ਹੈ ਉਹ ਬਹੁਤ ਛੋਟਾ ਹੈ, ਲੇਕਿਨ ਇੱਕ ਸੈਕਸ਼ਨ ਦੇ ਵਿੱਚ ਹੋਰ ਵੜ ਗਿਆ ਜਿਹਨੇ ਸਿਆਸਤ ਵਾਸਤੇ ਇਹਨੂੰ ਲਾਂਚਿੰਗ ਪੈਡ ਬਣਾ ਲਿਆ
ਜੀ,
ਰੈਡੀਕਲਾਈਜੇਸ਼ਨ।
ਹੂੰ
ਤੁਸੀਂ ਦਸ ਦਿਨ ਗਰਮ ਨਾਅਰੇ ਮਾਰਦੇ ਹੋ, ਕੋਈ ਖਾਲਿਸਤਾਨ ਦੀ ਗੱਲ ਕਰਦਾ, ਕੋਈ ਵੱਖਰੇ ਮੁਲਕ ਦੀ ਗੱਲ ਕਰਦਾ, ਕੋਈ ਹੋਰ ਕਰਦਾ, ਤੇ ਜੇ ਤੁਹਾਡਾ ਫਿਰ ਦਾਅ ਲੱਗ ਜਾਂਦਾ ਕਿਤੇ ਕਿਤੇ ਤੁਸੀਂ ਮੈਂਬਰ ਸ਼ੰਬਰ ਕਿਤੇ ਬਣ ਜਾਂਦੇ ਆ, ਕੋਈ ਪਾਰਲੀਮੈਂਟ ਦਾ ਬਣ ਗਿਆ, ਕੋਈ ਵਿਧਾਨ ਸਭਾ ਦਾ ਬਣ ਗਿਆ, ਤੇ ਅਗਲੇ ਦਿਨ ਸੰਵਿਧਾਨ ਦੀ ਸਹੁੰ ਚੱਕ ਕੇ ਤੇ ਫਿਰ ਤੁਹਾਡੇ ਜਿਹੜੇ ਤੇਵਰ ਹੈ ਉਹ ਬਦਲ ਜਾਂਦੇ।
ਸੰਵਿਧਾਨ ਦੇ ਦਾਇਰੇ ਦੇ ਵਿੱਚ ਲੈ ਕੇ ਵੱਖਰੀ ਗੱਲ ਨਹੀਂ ਹੋ ਹੋ ਸਕਦੀ।
ਹੋ ਸਕਦੀ ਹੈ, ਪੀਸਫੁਲ ਢੰਗ ਨਾਲ ਹੋ ਸਕਦੀ ਹੈ।
ਹੂੰ
ਹਾਂ, ਇਹ ਤਾਂ ਸੁਪਰੀਮ ਕੋਰਟ ਨੇ ਕਹਿ ਦਿੱਤਾ।
ਹੂੰ
ਤੁਸੀਂ ਵਿਚਾਰ ਤੁਸੀਂ ਕੀ ਰੱਖਣੇ ਹੈ, ਇਹ ਤੁਹਾਡਾ ਨਿੱਜ ਹੈ। ਤੁਸੀਂ ਆਪਣੇ ਨਿੱਜੀ ਤੌਰ ਤੇ ਜੋ ਮਰਜ਼ੀ ਵਿਚਾਰ ਰੱਖੋ, ਸ਼ੁਰੂ ਤੋਂ ਰੱਖਦੇ ਆਏ। ਜਦ ਤੱਕ ਤੁਸੀਂ ਆਪਣੇ ਕਿਸੇ ਐਕਸ਼ਨ ਨਾਲ, ਕਿਸੇ ਸ਼ਬਦ ਨਾਲ ਦੂਜੇ ਦਾ ਨੁਕਸਾਨ ਨਹੀਂ ਕਰਦੇ, ਉਦੋਂ ਤੱਕ ਤੁਸੀਂ ਫ੍ਰੀ ਹੈ।
ਜੀ
ਕਾਨੂੰਨ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ, ਕਾਨੂੰਨ ਤੁਹਾਨੂੰ ਇਹ ਇਜਾਜ਼ਤ ਨਹੀਂ ਦਿੰਦਾ ਕਿ ਦੂਜੇ ਨੂੰ ਤੁਸੀਂ ਹਰਟ ਕਰੋ।
ਜੀ ਪਰ ਜਿਹੜੇ ਜਿਨ੍ਹਾਂ ਨੂੰ ਰੈਡੀਕਲਾਈਜੇਸ਼ਨ ਜਾਂ ਰੈਡੀਕਲ ਆਪਾਂ ਕਹਿੰਦੇ, ਜਿਹਨਾਂ ਨੂੰ ਗਰਮ ਦਲੀਆ ਕਿਹਾ ਜਾ ਸਕਦਾ, ਕਹਿੰਦੇ ਗਰਮ ਦਲੀਏ ਤਾਂ ਉੱਠੇ ਨਾ ਜੇ ਪੰਜਾਬ ਦੇ ਵਿੱਚ ਨਰਮ ਦਲੀਆਂ ਨੇ ਚੰਗੇ ਕੰਮ ਕੀਤੇ ਹੁੰਦੇ ਤੇ, ਜਾਂ ਉਹਨਾਂ ਨੇ ਸਾਰਿਆਂ ਨੂੰ ਲੈ ਕੇ ਨਾਲ ਚੱਲੇ ਹੋਣਗੇ, ਜਾਂ ਸਿਰਫ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ ਹੁੰਦੀ।
ਇਹ ਵੱਖਰਾ ਵੱਖਰਾ ਓਪੀਨੀਅਨ ਹੈ। ਮੈਂ ਸੌ ਪਰਸੈਂਟ ਤੁਹਾਡੇ ਨਾਲ ਇਸ ਗੱਲ ਤੇ ਸਹਿਮਤ ਨਹੀਂ ਹੋ ਸਕਦਾ ਕਿ ਆਪਾਂ ਇਹ ਕਹਿ ਦਈਏ ਕਿ ਜਿਹੜੇ ਦੂਜੇ ਆ ਬਿਲਕੁਲ ਫੇਲ ਰਹੇ ਆ।
ਜੀ
ਉਹਨਾਂ ਨੇ ਵੀ ਆਪਣਾ ਕੰਮ ਕੀਤਾ, ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ।
ਹੂੰ ਹੂੰ
ਸੋ ਕਾਲਡ ਜਿਹੜੀ ਟ੍ਰੈਡੀਸ਼ਨਲ ਲੀਡਰਸ਼ਿਪ ਹੈ, ਉਹਨਾਂ ਨੇ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਹੈ।
ਜੀ
ਲੇਕਿਨ ਮੈਂ ਜਿਹੜੀ ਗੱਲ ਤੁਹਾਨੂੰ ਪਹਿਲਾਂ ਕਹੀ ਹੈ ਕਿ ਇੱਕ ਬਹੁਤ ਵੱਡਾ ਵਰਗ, ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਤਾਕਤਾਂ ਇਸ ਗੱਲ 'ਚ ਹਮੇਸ਼ਾ ਲੱਗੀਆਂ ਰਹੀਆਂ ਕਿ ਜਿਹੜੀ ਟ੍ਰੈਡੀਸ਼ਨਲ ਲੀਡਰਸ਼ਿਪ ਹੈ ਇਹਨੂੰ ਕਮਜ਼ੋਰ ਕਿੱਦਾਂ ਕੀਤਾ ਜਾਏ।
ਹੂੰ ਹੂੰ ਹੋ ਸਕ ਜੀ
ਮੇਰਾ ਇਹ ਮੰਨਣਾ ਹੈ ਮੇਰਾ ਇਹ ਮੰਨਣਾ ਕਿ ਮਜ਼ਬੂਤ ਅਕਾਲੀ ਦਲ ਪੰਜਾਬ ਦੇ ਹਿੱਤ 'ਚ ਹੈ, ਕਮਜ਼ੋਰ ਅਕਾਲੀ ਦਲ ਕਦੇ ਵੀ ਪੰਜਾਬ ਦੇ ਹਿੱਤ 'ਚ ਨਹੀਂ ਹੋ ਸਕਦਾ।
ਸੂਰਤਾਂ ਜਿਹੜੀਆਂ ਮਰਜ਼ੀ ਹੋਣ,
ਹਾਂ,
ਇਹ ਨਹੀਂ ਕਿ ਮੌਜੂਦਾ ਸ਼੍ਰੋਮਣੀ ਅਕਾਲੀ ਦਲ।
ਨਹੀਂ ਨਹੀਂ ਕੋਈ ਹੋਵੇ, ਲੇਕਿਨ ਮਿਸਲਾਂ ਤੋਂ ਲੈ ਕੇ ਅੱਜ ਤੱਕ ਸਿੱਖ ਸੈਂਟੀਮੈਂਟਸ ਦੀ ਨੁਮਾਇੰਦਗੀ ਹੁੰਦੀ ਰਹੀ ਹੈ।
ਜੀ ਜੀ
ਲੇਕਿਨ ਅੱਜ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਕੋਈ ਹੋਰ ਕੋਈ ਐਡੀ ਗੱਲ ਕੋਈ ਰਹੀ ਨਹੀਂ ਜਿੱਥੇ ਪ੍ਰੋਪਰ ਸਿੱਖ ਸੈਂਟੀਮੈਂਟਸ ਦੀ ਜਿਹੜੀ ਹੈ ਤਰਜਮਾਨੀ ਹੁੰਦੀ ਰਹੇ।
ਜੀ ਤੁਹਾਨੂੰ ਲੱਗਦਾ ਕਿ ਜੇ ਸਿੱਖ ਸੈਂਟੀਮੈਂਟ ਦੀ ਗੱਲ ਤਰਜਮਾਨੀ ਕਰਦੇ, ਉਹ ਪੰਜਾਬੀਅਤ ਦੀ ਤਰਜਮਾਨੀ ਹੁੰਦੀ ਹੈ?
ਇਹ ਚੀਜ਼ਾਂ ਹੁਣ ਚੱਲ ਪਈਆਂ। ਵੈਸੇ ਪੰਜਾਬੀਅਤ ਔਰ ਸਿੱਖ 'ਚ ਕੋਈ ਬਹੁਤੀ ਗੱਲ ਦਾ ਫਰਕ ਰਿਹਾ ਨਹੀਂ।
ਜੀ।
ਪੰਜਾਬੀਅਤ ਔਰ ਸਿੱਖ ਯਾਰ ਜਿਹੜੀ ਹੈ ਇਹ ਇੱਕ ਮਿੱਕੇ ਰਹੇ ਹੈ, ਕੋਈ ਐਡੀ ਗੱਲ ਇਹਦੇ 'ਚ ਹੈ ਨਹੀਂ ਕੋਈ ਇਹਦੇ 'ਚ।
ਜੀ ਜੀ
ਜਿਹੜਾ ਪੰਜਾਬੀ ਹੈ ਉਹ ਆਪਣੇ ਆਪ ਨੂੰ, ਸਿੱਖ ਹੈ ਜਿਹੜਾ, ਉਹ ਪੰਜਾਬੀ ਹੋਣ 'ਚ ਵੀ ਫਖਰ ਕਰਦਾ ਹੈ, ਔਰ ਹਰ ਪੰਜਾਬੀ ਜਿਹੜਾ ਹੈ ਉਹ ਕਿਸੇ ਨਾ ਕਿਸੇ ਢੰਗ ਨਾਲ ਸਿੱਖੀਜ਼ਮ ਨਾਲ ਜੁੜਿਆ ਹੋਇਆ।
ਜੀ
ਉਹ ਕਹਿੰਦੇ ਨਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਜਿਉਂਦਾ ਹੈ।
ਬਿਲਕੁਲ ਜੀ।
ਇਹ ਠੀਕ ਹੈ ਕਿਸੇ ਨੇ ਕੇਸ ਰੱਖੇ ਜਾਂ ਕਿਸੇ ਨੇ ਕੇਸ ਨਹੀਂ ਰੱਖੇ, ਲੇਕਿਨ ਪੰਜਾਬ ਵਿੱਚੋਂ ਸਿੱਖ ਗੁਰੂ ਸਾਹਿਬਾਨ ਦੀ ਸਿੱਖਿਆ, ਸਿੱਖ ਗੁਰੂ ਸਾਹਿਬਾਨ ਦੀ ਜ਼ਿੰਦਗੀ, ਸਿੱਖ ਗੁਰੂ ਸਾਹਿਬਾਨ ਦੀ ਦੇਣ ਨੂੰ ਪੰਜਾਬੀਅਤ ਦੀ ਜ਼ਿੰਦਗੀ ਚੋਂ ਅਲੱਗਾ ਕਰਕੇ ਨਹੀਂ ਦੇਖਿਆ ਜਾ ਸਕਦਾ।
ਅਕਾਲੀ ਦਲ ਦਾ ਜਿਉਂਦਾ ਰਹਿਣਾ ਤੁਹਾਨੂੰ ਲੱਗਦਾ ਕਿ ਪੰਜਾਬ ਵਾਸਤੇ ਇੱਕ ਚੰਗੀ ਗੱਲ ਆ,
ਚੰਗੀ ਗੱਲ ਹੈ, ਚੰਗੀ ਗੱਲ ਹੈ, ਚੰਗੀ ਗੱਲ ਹੈ, ਜ਼ਰੂਰੀ ਗੱਲ ਹੈ, ਜ਼ਰੂਰੀ।
ਜ਼ਰੂਰੀ ਹੈ?
ਪਰ ਅਕਾਲੀ ਦਲ ਦਾ ਤੇ ਨੁਕਸਾਨ ਬਹੁਤ ਉੱਚਾ ਹੋ ਚੁੱਕਾ ਜਿੰਨਾ ਪੰਜਾਬ ਦੇ ਵਿੱਚ ਸੱਤਾ
ਇਹ ਹੋਇਆ ਕਰਦਾ ਕਈ ਵਾਰੀ ਇਨਸਾਨਾਂ ਦੀ ਜ਼ਿੰਦਗੀ 'ਚ, ਰਾਜਨੀਤਿਕ ਪਾਰਟੀਆਂ ਦੀ ਜ਼ਿੰਦਗੀ 'ਚ, ਮੁਲਕਾਂ ਦੀ ਜ਼ਿੰਦਗੀ 'ਚ ਕਈ ਵਾਰੀ ਉਤਾਰ ਚੜ੍ਹਾਅ ਆਇਆ ਕਰਦੇ ਆ, ਲੇਕਿਨ ਇਹਦੇ ਨਾਲ ਕੋਈ ਐਡੀ ਨਿਰਾਸ਼ ਹੋਣ ਦੀ ਵੀ ਗੱਲ ਨਹੀਂ ਹੈ।
ਅੱਛਾ, ਗੌਰ ਜਿਹੜੇ ਕਹਿੰਦੇ ਕਿ ਕੁਝ ਲੋਕ ਜੀ
ਆਖਰ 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 ਸਿੱਖ ਸੈਂਟੀਮੈਂਟ ਨੇ ਆਪਣੀ ਸ਼ੇਪ ਲੈਣੀ ਹੈ
ਲੈਣੀ।
ਔਰ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਕਹਿੰਦਾ sun must rise, can you stop it? None can stop it. ਸੂਰਜ ਨੇ ਆਖਰ ਚੜ੍ਹਨਾ ਹੈ, ਉਹਨੂੰ ਤੁਸੀਂ ਹਮੇਸ਼ਾ ਵਾਸਤੇ ਨਹੀਂ ਰੋਕ ਸਕਦੇ, ਕੋਈ ਸਮੇਂ ਖਾਤਰ ਬੱਦਲ ਹੋ ਸਕਦੇ ਹੈ।
ਚੜ੍ਹਨਾ ਕੋਈ ਰੋਕ ਨਹੀਂ ਸਕਦਾ,
ਇਹ ਦਸਮ ਪਾਤਸ਼ਾਹ ਨੇ ਕਿਹਾ। ਸੋ ਇਹੋ ਸਿੱਖ ਸੈਂਟੀਮੈਂਟਸ ਦਾ ਹੈ। ਸਿੱਖ ਸੈਂਟੀਮੈਂਟਸ ਨੇ ਉਹ ਹਾਰ ਅਲਟੀਮੇਟਲੀ ਲੈਣਾ ਹੈ, ਉਹ ਕਿਹੜੀ ਸ਼ੇਪ 'ਚ ਲੈਣਾ ਹੈ ਇਹ ਦੇਖਣ ਵਾਲੀ ਗੱਲ।
ਦੇਖਣ। ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕੁਝ ਲੋਕਾਂ ਨੇ, ਕੁਝ ਕੁਝ ਚੋਂ ਵੀ ਕੁਝ ਲੋਕਾਂ ਨੇ ਇਹਨੂੰ ਲਾਂਚਿੰਗ ਪੈਡ ਪਾਰਲੀਮੈਂਟ 'ਚ ਪਹੁੰਚ ਗਏ, ਅਸੈਂਬਲੀਆਂ ਵਿੱਚ ਪਹੁੰਚ ਕੇ ਫਿਰ ਮੁੱਖ ਧਾਰਾ ਦੇ ਵਿੱਚ ਆ ਜਾਂਦੇ, ਪਰ ਉਹਨਾਂ ਨੂੰ ਲਾਂਚਿੰਗ ਪੈਡ ਦਾ ਜਿਹੜਾ ਮੌਕਾ ਵਾ ਉਹ ਸਾਡੀਆਂ ਸੈਂਟਰ ਵਿੱਚ ਬੈਠੀਆਂ ਸਰਕਾਰਾਂ ਨੇ ਹੀ ਦਿੱਤਾ ਨਾ। ਜੇ ਪੰਜਾਬ ਜਾਂ ਸਿੱਖ ਕੌਮ ਨੂੰ ਉਹ ਨਾ ਇਦਾਂ ਦਾ ਉਹਨਾਂ ਨੂੰ ਮੌਕੇ ਮਿਲਦੇ ਹੁੰਦੇ ਜਾਂ ਉਹਨਾਂ ਦੇ ਬਰਾਬਰ ਭਾਈਦਾਰ ਆਪਣੇ ਆਪ ਨੂੰ ਸਮਝਦਾ ਤੇ ਸ਼ਾਇਦ ਉਹ ਇਹ ਸਵਾਲ ਨਹੀਂ ਖੜੇ ਹੁੰਦੇ।
ਮੈਂ ਗੱਲ ਕਹਿੰਦਾ ਵੀ ਇਹ ਗਲਤੀਆਂ ਪਰ ਗਲਤੀਆਂ ਹੁੰਦੀਆਂ ਰਹੀਆਂ, ਇਹ ਗਲਤੀਆਂ ਪਰ ਗਲਤੀਆਂ ਹੁੰਦੀਆਂ ਰਹੀਆਂ, ਲੇਕਿਨ ਅਹਿਸਾਸੇ ਗਲਤੀ ਕਿਸੇ ਨੇ ਕੀਤਾ ਨਹੀਂ ਕਾਂਗਰਸ ਤੋਂ ਬਿਨਾਂ। ਗਲਤੀਆਂ ਕਾਂਗਰਸ ਨੇ ਕੀਤੀਆਂ, ਪਹਿਲਾਂ ਵੱਡੀਆਂ ਗਲਤੀਆਂ ਕਾਂਗਰਸ ਨੇ ਕੀਤੀਆਂ। ਜੇ ਮੈਂ ਉਹਦਾ ਖੁਲਾਸਾ ਕਰਾਂ ਗੱਲ ਲੰਬੀ ਹੋ ਜਾਏ ਲੇਕਿਨ ਕਾਂਗਰਸ ਨੇ ਉਹਦਾ ਅਹਿਸਾਸ ਕੀਤਾ, ਕਾਂਗਰਸ ਨੇ ਮੰਨਿਆ ਵੀ ਸਾਡੇ ਕੋਲੋਂ ਗਲਤੀਆਂ ਹੋਈਆਂ।
ਜੀ,
ਗਲਤੀ ਕਰਕੇ ਮੰਨ ਲੈਣਾ ਵੀ ਕਾਫੀ ਹੱਦ ਤੱਕ ਚੀਜ਼ਾਂ ਨੂੰ ਠੀਕ ਕਰਦਾ ਹੈ। ਲੇਕਿਨ ਮੈਨੂੰ ਗਿਲਾ ਇਸ ਗੱਲ ਦਾ ਮੌਜੂਦਾ ਸਰਕਾਰ ਤੇ, ਇਹ ਕੀ ਗੱਲ ਸੀ ਕਿ ਸਰਦਾਰ ਮਨਮੋਹਨ ਸਿੰਘ ਵਰਗੇ ਪ੍ਰਧਾਨ ਮੰਤਰੀ ਜਿਨ੍ਹਾਂ ਦੀ ਕਾਬਲੀਅਤ ਨੂੰ ਸਾਰੀ ਦੁਨੀਆ ਨੇ ਮੰਨਿਆ, ਸਾਨੂੰ ਕੋਈ ਗਿਲਾ ਨਹੀਂ ਤੁਸੀਂ ਚੌਧਰੀ ਚਰਨ ਸਿੰਘ ਉਹਨਾਂ ਨੂੰ ਕਿਸਾਨ ਘਾਟ ਦੇ ਦਿੱਤਾ, ਸਾਨੂੰ ਕੋਈ ਗਿਲਾ ਨਹੀਂ ਤੁਸੀਂ ਬਾਕੀ ਲੋਕਾਂ ਨੂੰ ਜਿਹੜੇ ਹੋਰ ਹੈ, ਮੈਂ ਉਹਨਾਂ ਦੇ ਨਾਂ ਕਿਹਦੇ ਕਿਹਦੇ ਲਵਾਂ, ਤੁਸੀਂ ਸਾਰਿਆਂ ਨੂੰ ਥਾਂ ਉੱਤੇ ਦੇ ਦਿੱਤੀ। ਤਾਂ ਤੁਸੀਂ ਇੱਕ ਮਾਈਨੋਰਿਟੀ ਦਾ ਜਿਹੜਾ ਪ੍ਰਾਈਮ ਮਿਨਿਸਟਰ ਹੋਇਆ, ਤੁਸੀਂ ਉਹਨੂੰ ਉੱਥੇ ਦਿੱਲੀ ਦੇ ਜਗ੍ਹਾ ਉਹਨਾਂ ਦੇ ਸੰਸਕਾਰ ਵਾਸਤੇ ਪ੍ਰੋਪਰ ਜਗ੍ਹਾ ਨਾ ਦਿਓ। ਕੀ ਇਹ ਮਨਾਂ ਨੂੰ ਝੰਜੋੜਨ ਵਾਲੀ ਗੱਲ ਨਹੀਂ? ਕਿਉਂ ਹੋਵੇ ਐਸਾ? ਕਿਉਂ ਕੀਤਾ ਜਾਏ? ਪਰਿਵਾਰ ਦਾ ਜਿਹੜਾ ਮੁਖੀ ਹੈ ਉਹਦੀ ਜ਼ਿੰਮੇਵਾਰੀ ਹੁੰਦੀ ਸਾਰੇ ਪਰਿਵਾਰ ਨੂੰ ਇਕੱਠਾ ਕਰਨਾ। ਅੱਜ ਸਾਡੇ ਪਰਿਵਾਰ ਦੇ ਜਿਹੜੇ ਮੁਖੀ ਹੈ ਮੋਦੀ ਸਾਹਿਬ, ਉਹ ਮੁਲਕ ਦੇ ਪ੍ਰਾਈਮ ਮਿਨਿਸਟਰ,
ਹਾਂ, ਫਿਰ ਫਿਰ ਤੇ ਫਿਰ ਤੇ ਜਿਹੜਾ ਇੰਡੀਆ ਵਿੱਚ ਵਸਦਾ ਸਿੱਖ ਆ ਉਹ ਤੇ ਕਹੂਗਾ ਨਾ ਕਿ ਅਸੀਂ ਦੂਜੇ ਦਰਜੇ ਦੇ ਸ਼ਹਿਰੀ ਹੈ ਜੇ ਬਾਕੀ ਪ੍ਰਾਈਮ ਤੇ ਫਿਰ ਉਹ ਉਹ ਲੋਕ ਜਿਹੜੇ ਗਰਮ ਗਰਮ ਦਲੀਏ ਲੋਕ ਉਹਨਾਂ ਨੂੰ ਮੌਕਾ ਮਿਲਦਾ।
ਉਹਨਾਂ ਦੀ ਜ਼ਿੰਮੇਵਾਰੀ ਹੈ। ਬਿਲਕੁਲ ਬਿਲਕੁਲ, ਅਸੀਂ ਉਹਨਾਂ ਨੂੰ ਪੱਠੇ ਪਾਣੇ ਇਸ ਗੱਲ ਨਾਲ।
ਜਿਹੜੀਆਂ ਤਾਕਤਾਂ ਦੇਸ਼ ਦਰੋਹੀ ਕਹਿ ਲਓ, ਦੇਸ਼ ਤੋਂ ਵਿਰੁੱਧ ਨੇ, ਦੇਸ਼ ਤੋਂ ਖਿਲਾਫ ਕੰਮ ਕਰਦੀਆਂ, ਇਹਦੇ ਨਾਲ ਉਹਨਾਂ ਨੂੰ ਤਾਕਤ ਮਿਲਦੀ ਹੈ। ਅਸੀਂ ਕਹਾਂਗੇ ਕਿ ਜਿੰਨੇ ਚਿਰ ਕਾਂਗਰਸ ਦੀ ਮੁਲਕ 'ਚ ਸਰਕਾਰ ਰਹੀ ਹੈ, ਜੇ ਉਸ ਟਾਈਮ ਗਲਤੀਆਂ ਹੋਈਆਂ ਤਾਂ ਕਾਂਗਰਸ ਦੇ ਜਿਹੜਾ ਮੁਖੀ ਸੀ ਉਹਦੀ ਜ਼ਿੰਮੇਵਾਰੀ ਸੀ। ਅੱਜ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ narendra modi ਜੀ, ਉਹ ਸਾਡੇ ਪਰਿਵਾਰ ਦੇ ਮੁਖੀ ਹੈ। ਸਾਡੀਆਂ ਪਾਰਟੀਆਂ ਅਲੱਗਾ ਹੋ ਸਕਦੀਆਂ, ਲੇਕਿਨ ਜਿੱਥੇ ਮੁਲਕ ਦੀ ਗੱਲ ਹੈ, ਜਿੱਥੇ ਦੇਸ਼ ਦੀ ਗੱਲ ਹੈ, ਜਿੱਥੇ ਪੰਜਾਬ ਦੀ ਗੱਲ ਹੈ, ਤਾਂ ਸਾਨੂੰ ਦੇਸ਼ ਪਹਿਲਾਂ, ਪੰਜਾਬ ਪਹਿਲਾਂ। ਭੁੱਲਰ ਸਾਹਿਬ,
ਪਰ ਜਿਹੜੇ ਦਿੱਲੀ ਬੈਠੀ ਜਿਹੜੀ ਸਾਈਕੀ ਆ ਜਾਂ ਐਸਟੈਬਲਿਸ਼ਮੈਂਟ ਆ, ਜਿਸ ਨੇ ਵੀ ਰੂਲ ਕੀਤਾ ਜਾਂ ਜੋ ਵੀ ਰੂਲ ਕਰ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਵੀ ਕੋਈ ਰੂਲ ਕਰੂਗਾ, ਉਹਨੇ ਤਾਂ ਨਹੀਂ ਕਦੀ ਪੰਜਾਬ ਪ੍ਰਤੀ ਜਾਂ ਸਿੱਖ ਪ੍ਰਤੀ ਇੱਕ ਨਜ਼ਰੀਏ ਨਾਲ ਸੋਚਿਆ।
ਜੇ ਉਹਨਾਂ ਨੇ ਨਹੀਂ ਸੋਚਿਆ ਤਾਂ ਹੀ ਚੀਜ਼ਾਂ ਇੱਥੇ ਤੱਕ ਪਹੁੰਚੀਆਂ, ਔਰ ਜਿੰਨੀ ਜਲਦੀ ਸਮਝ ਲੈਣਗੇ ਉਨੀ ਜਲਦੀ ਚੀਜ਼ਾਂ ਠੀਕ ਹੋ ਜਾਣਗੀਆਂ।
ਤੁਸੀਂ ਕਹਿੰਦੇ ਕਿ ਗਲਤੀ ਕਰਕੇ ਜਾਂ ਗਲਤੀ ਹੋ ਜਾਣੀ, ਜਾਣੇ ਜਾਂ ਅਣਜਾਣੇ ਚ ਮਾਫੀ ਮੰਗ ਲੈਣਾ, ਬਹੁਤ ਸਾਰੀਆਂ ਕਮੀਆਂ ਦੂਰ ਹੋ ਜਾਂਦੀਆਂ।
ਹਾਂ, ਬਿਲਕੁਲ ਬਿਲਕੁਲ ਔਰ ਹਾਂ
ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਦਾ ਸੰਸਕਾਰ ਨਹੀਂ ਹੋਇਆ, ਬੀਜੇਪੀ ਨੂੰ ਜਾਂ ਪ੍ਰਾਈਮ ਮਿਨਿਸਟਰ ਨੂੰ ਮਾਫੀ ਮੰਗ ਲੈਣੀ ਚਾਹੀਦੀ।
ਬਿਲਕੁਲ ਮੰਗਣੀ ਚਾਹੀਦੀ। ਇਹਦੇ 'ਚ ਤਾਂ ਮਾਫੀ ਦੀ ਗੁੰਜਾਇਸ਼ ਨਹੀਂ ਹੈ। ਉਹਨਾਂ ਨੂੰ ਗਲਤੀ ਦਰੁਸਤ ਕਰਨੀ ਚਾਹੀਦੀ ਹੈ, ਹੁਣ ਵੀ ਦਰੁਸਤ ਕਰਨੀ ਚਾਹੀਦੀ ਹੈ। ਉੱਥੇ ਸਰਦਾਰ ਮਨਮੋਹਨ ਸਿੰਘ ਜੀ ਦਾ ਮੋਨੂਮੈਂਟ ਬਣਨਾ ਚਾਹੀਦਾ ਹੈ।